ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਯੋਗ ਅਗਵਾਈ ਹੇਠ ਪੰਜਾਬ ਨੂੰ ਖੇਡਾਂ ਵਿੱਚ ਅੱਗੇ ਲਿਜਾਣ ਲਈ ਪੰਜਾਬ ਦੇ ਹਰੇਕ ਪਿੰਡ ਵਿੱਚ ਸਟੇਡੀਅਮ ਬਣਾਏ ਜਾ ਰਹੇ ਨੇ, ਜਿਸ ਤਹਿਤ ਹਲਕਾ ਨਾਭਾ ਦੇ ਪਿੰਡ ਅਲਹੌਰਾਂ ਕਲਾਂ ਵਿਖੇ ਸਟੇਡੀਅਮ ਦੀ ਚਾਰ ਦੀਵਾਰੀ ਦਾ ਨੀਂਹ ਪੱਥਰ ਗੁਰਦੇਵ ਸਿੰਘ ਦੇਵ ਮਾਨ, ਐਮਐਲਏ ਨਾਭਾ ਵੱਲੋਂ ਰੱਖਿਆ ਗਿਆ।
ਰੱਖਿਆ ਉਹਨਾਂ ਕੀ ਕਹੋਗੇ?
ਪਿੰਡ ਅਲਹੌਰਾਂ ਕਲਾਂ ਦੇ ਵਿੱਚ ਖੇਡ ਗਰਾਊਂਡ ਦਾ ਨੀਂਹ ਪੱਥਰ ਰੱਖਿਆ ਜੀ, ਜਿੱਥੇ 2.5 ਲੱਖ ਦੀ ਗ੍ਰਾਂਟ ਪਹਿਲਾਂ ਆ ਚੁੱਕੀ ਸੀ, 2.5 ਲੱਖ ਦੀ ਹੋਰ ਆਉਣੀ ਆ। ਔਰ ਇਸ ਗਰਾਊਂਡ ਨੂੰ ਅਸੀਂ ਮੇਨ ਖੇਡ ਗਰਾਊਂਡਾਂ ਦੇ ਵਿੱਚ ਵੀ ਰੱਖਿਆ, ਜਿੱਥੇ ਕਈ ਲੱਖਾਂ ਦੇ ਵਿੱਚ ਗ੍ਰਾਂਟ ਹੋਰ ਆਉਣੀ ਆ। ਇਹ ਬਹੁਤ ਹੀ ਸ਼ਾਨਦਾਰ ਖੇਡ ਗਰਾਊਂਡ ਬਣ ਕੇ ਤਿਆਰ ਹੋਊਗਾ, ਕਿਉਂਕਿ ਸ਼੍ਰੀਮਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਸਿਰਸਾ ਅਲਹੌਰਾਂ ਵਾਲੇ, ਉਹਨਾਂ ਦੀ ਯਾਦ ਦੇ ਵਿੱਚ ਹਰੇਕ ਸਾਲ ਇੱਥੇ ਟੂਰਨਾਮੈਂਟ ਹੁੰਦਾ। ਬੜੀ ਸੰਗਤ ਜੁੜੀ ਹੋਈ ਹੈ, ਬਹੁਤ ਅੱਛੀਆਂ ਖੇਡਾਂ ਹੁੰਦੀਆਂ ਨੇ ਔਰ ਨੌਜਵਾਨ ਪਾਰਟੀਸਪੇਟ ਉਹਦੇ ਵਿੱਚ ਕਰਦੇ ਆ। ਅੱਜ ਚਾਰ ਦੀਵਾਰੀ ਦਾ ਜਿਹੜਾ ਉਦਘਾਟਨ ਕਰਨ ਵਾਸਤੇ ਨੀਂਹ ਪੱਥਰ ਜਿਹੜਾ ਰੱਖਿਆ ਔਰ ਤੁਸੀਂ ਦੇਖੋਗੇ ਆਉਣ ਵਾਲੇ ਕੁਛ ਕੁ ਮਹੀਨਿਆਂ 'ਚ, ਸਾਲ ਦੇ ਵਿੱਚ ਇਹ ਬਹੁਤ ਹੀ ਸ਼ਾਨਦਾਰ ਜਿਹੜਾ ਜੀ ਇੱਥੇ ਕੰਮ ਸ਼ੁਰੂ ਹੋ ਜਾਣਾ ਔਰ ਅੱਗੇ ਅੱਗੇ ਜਿਵੇਂ ਜਿਵੇਂ ਗ੍ਰਾਂਟ ਆਈ ਜਾਊਗੀ, ਇਹ ਬਹੁਤ ਹੀ ਸ਼ਾਨਦਾਰ ਖੇਡ ਗਰਾਊਂਡ ਬਣ ਕੇ ਇਸ ਇਲਾਕੇ ਲਈ ਇੱਕ ਬਹੁਤ ਹੀ ਵੱਡਾ ਬੈਨੀਫਿਟ ਹੋਊਗਾ, ਜਿੱਥੇ ਸਾਡੇ ਬੱਚੇ ਕਬੱਡੀ ਖੇਡ ਸਕਦੇ ਆ, ਹਾਕੀ ਖੇਡ ਸਕਦੇ ਆ, ਰਨਿੰਗ ਕਰ ਸਕਦੇ ਆ, ਅਲੱਗ-ਅਲੱਗ ਖੇਡਾਂ ਦੇ ਵਿੱਚ ਇੱਥੇ ਆ ਕੇ ਸੈਰ ਵੀ ਕਰ ਸਕਦੇ ਆ। ਸੋ ਇਸ ਇਲਾਕੇ ਦਾ ਬਹੁਤ ਹੀ ਖੂਬਸੂਰਤ ਇਹ ਜਿਹੜਾ ਸਟੇਡੀਅਮ ਬਣਨ ਜਾ ਰਿਹਾ ਜੀ।
ਹਾਂਜੀ ਸਰਪੰਚ ਸਾਹਿਬ, ਅੱਜ ਐਮਐਲਏ ਸਾਹਿਬ ਆਏ ਸੀ।
ਹਾਂਜੀ, ਐਮਐਲਏ ਸਾਹਿਬ ਆ ਜੀ, ਧੰਨਵਾਦ ਜੀ ਉਹਨਾਂ ਦਾ ਆਇਆਂ ਦਾ ਜੀ। ਅੱਜ ਸਾਡੇ ਨੀਂਹ ਪੱਥਰ ਦਾ ਉਦਘਾਟਨ ਕੀਤਾ ਜੀ ਚਾਰ ਦੀਵਾਰੀ ਦਾ ਜੀ, ਤੇ ਸਾਡਾ ਵਧੀਆ ਗਰਾਊਂਡ ਬਣ ਰਿਹਾ ਜੀ।
ਕਿੰਨੇ ਗਰਾਊਂਡ ਰੁਪਏ ਦੇ ਗਏ ਨੇ?
ਇਹ 2.5 ਲੱਖ ਰੁਪਇਆ ਪਹਿਲਾਂ ਦੇ ਕੇ ਗਏ ਨੇ ਜੀ, 2.5 ਹੁਣ ਦੇਣਗੇ ਜੀ। ਬਾਕੀ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਸਾਡੀ ਫਸਲ ਤੇ ਨਸਲ ਬਚ ਜੂ ਤੇ ਖੇਡਦੇ ਰਹਿਣਗੇ ਜਵਾਕ ਬੱਚੇ ਜੀ, ਨੌਜਵਾਨ। ਬਾਕੀ ਸਾਡੀ ਸਰਕਾਰ ਆ ਜੀ, ਬਹੁਤ ਵਧੀਆ ਉਪਰਾਲੇ ਕਰ ਰਹੀ ਆ। 10 ਲੱਖ ਦਾ ਇਲਾਜ ਫ੍ਰੀ, 600 ਯੂਨਿਟ ਫ੍ਰੀ, ਨਹਿਰਾਂ ਦਾ ਪਾਣੀ ਖੇਤਾਂ ਨੂੰ ਲੱਗਣ ਲੱਗ ਗਿਆ। ਸਾਨੂੰ ਉਮੀਦ ਆ ਵੀ 2027 ਦੇ ਵਿੱਚ ਸਾਡੀ ਸਰਕਾਰ ਫਿਰ ਦੁਬਾਰਾ ਫਿਰ ਆਊਗੀ।
ਅੱਜ ਐਮਐਲਏ ਸਾਹਿਬ ਆਏ ਸੀ।
ਹਾਂਜੀ, ਅੱਜ ਐਮਐਲਏ ਸਾਹਿਬ ਸਾਡੇ ਅਲਹੌਰਾਂ ਕਲਾਂ ਪਿੰਡ ਵਿੱਚ ਆਏ ਸੀਗੇ ਚਾਰ ਦੀਵਾਰੀ ਦਾ ਉਦਘਾਟਨ ਕਰਨ ਗਰਾਊਂਡ ਦੀ ਦਾ। ਤਾਂ ਸਰਕਾਰ ਨੇ ਪਹਿਲਾਂ ਵੀ ਗ੍ਰਾਂਟ ਦਿੱਤੀ ਸੀ ਤੇ ਹੋਰ ਗ੍ਰਾਂਟ ਦੇਣ ਦਾ ਵਾਅਦਾ ਵੀ ਕਰਕੇ ਗਏ ਨੇ। ਗਰਾਊਂਡ ਦਾ ਕੰਮ ਪੂਰੇ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ ਤੇ ਮਾਨ ਸਾਹਿਬ ਨੇ ਸਾਨੂੰ ਭਰੋਸਾ ਦਵਾਇਆ ਕਿ ਇਸ ਗਰਾਊਂਡ ਨੂੰ ਇੱਕ ਸਟੇਡੀਅਮ ਦਾ ਰੂਪ ਦਿੱਤਾ ਜਾਊਗਾ, ਤਾਂ ਜੋ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨਸ਼ੇ ਤੋਂ ਬਚ ਕੇ ਖੇਡਾਂ ਵੱਲ ਜਾ ਸਕਣ ਤੇ ਖੇਡਾਂ 'ਚ ਚੰਗੇ ਖਿਡਾਰੀ ਪੈਦਾ ਹੋ ਸਕਣ।
ਬਾਕੀ ਸਰਕਾਰ ਦੀ ਗੱਲ ਸੁਣੋ ਜੀ, ਸਰਕਾਰ ਬਹੁਤ ਵੱਡੇ ਉਪਰਾਲੇ ਕਰ ਰਹੀ ਹੈ ਹਰ ਇੱਕ ਵਰਗ ਲਈ, ਚਾਹੇ ਕੋਈ ਅਮੀਰ ਹੈ, ਚਾਹੇ ਕੋਈ ਗਰੀਬ ਹੈ। 10 ਲੱਖ ਦਾ ਸਿਹਤ ਬੀਮਾ, ਜੋ ਕਿ ਇੱਕ ਵੱਡੀ ਡਿਮਾਂਡ ਸੀਗੀ ਸਮਾਜ ਦੀ, ਉਹ ਮਿਲਣ ਜਾ ਰਿਹਾ ਹੈ। ਤਾਂ ਬਸ ਸਾਨੂੰ ਨਹੀਂ ਲੱਗਦਾ ਵੀ 2027 ਦੇ ਵਿੱਚ ਸਰਕਾਰ ਨਾਲ ਟੱਕਰ ਲੈਣ ਵਾਲੀ ਕੋਈ ਪਾਰਟੀ ਹੈਗੀ ਹੈ। ਤਾਂ ਸਾਨੂੰ ਪੂਰਾ ਯਕੀਨ ਹੈ ਵੀ 2027 ਦੇ ਵਿੱਚ ਆਮ ਆਦਮੀ ਪਾਰਟੀ ਵੱਡੇ ਬਹੁਮਤ ਨਾਲ ਦੁਬਾਰਾ ਰਿਪੀਟ ਕਰੇਗੀ।